CIA ਸਟਾਫ਼ ਵੱਲੋਂ ਲਗਾਏ ਨਾਕੇ ਦੌਰਾਨ ਇੱਕ ਨੌਜਵਾਨ ਨੂੰ ਨਸ਼ੀਲੇ ਪਦਾਰਥ ਅਤੇ ਪਿਸਟਲ ਸਮੇਤ ਫੜਨ ਦੇ ਵਿੱਚ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਸਿਟੀ ਇੰਚਾਰਜ ਜਸਮੇਰ ਸਿੰਘ ਨੇ ਦੱਸਿਆ ਕਿ CIA staff Rupnagar ਵੱਲੋਂ ਕਿਸਾਨ ਹਵੇਲੀ ਨਜ਼ਦੀਕ ਨਾਕਾ ਲਗਾਇਆ ਹੋਇਆ ਸੀ ਅਤੇ ਇਸ ਦੌਰਾਨ ਇੱਕ ਨੌਜਵਾਨ ਜੋ ਮੋਟਰਸਾਈਕਲ ਤੇ ਆ ਰਿਹਾ ਸੀ, ਉਹ ਲੱਗੇ ਨਾਕੇ ਨੂੰ ਦੇਖ ਕੇ ਜਦੋਂ ਪਿੱਛੇ ਮੁੜਨ ਲੱਗਾ ਤਾਂ ਇਸ ਦੌਰਾਨ ਉਸ ਦਾ ਪਿਸਟਲ ਥੱਲੇ ਗਿਰ ਗਿਆ ਅਤੇ ਬਾਅਦ ਵਿੱਚ ਤਲਾਸ਼ੀ ਦੌਰਾਨ ਉਸ ਨੌਜਵਾਨ ਤੋਂ 40 ਗ੍ਰਾਮ ਨਸ਼ੀਲਾ ਪਦਾਰਥ ਅਤੇ ਦੋ ਜਿੰਦਾ ਕਾਰਤੂਸ ਬਰਾਮਦ ਹੋਏ। ਹੋਰ ਕੀ ਜਾਣਕਾਰੀ ਦਿੱਤੀ ਸਿਟੀ ਇੰਚਾਰਜ ਜਸਮੇਰ ਸਿੰਘ ਨੇ, ਆਓ ਸੁਣਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਕੱਲ੍ਹ ਸਾਡੀ ਨਾ CIA party ਨੇ ਉੱਥੇ ਕਿਸਾਨ ਹਵੇਲੀ ਕੋਲ ਨਾਕਾ ਸੀਗਾ ਲਗਾਇਆ ਵਾ, ਤੇ ਜਦੋਂ ਨਾਕੇ ਨੂੰ ਦੇਖ ਕੇ ਇੱਕ ਐਕਟਿਵਾ ਤੇ ਅੰਦਰੋਂ ਆਉਂਦਾ ਸੀ ਕੁਰਾਲੀ ਵਾਲੇ, ਨਹੀਂ, ਟਿੱਬੀਆਂ ਮਹੱਲੇ ਤੋਂ, ਤੇ ਉਹ ਟਿੱਬੀਆਂ ਦੇ ਮਹੱਲੇ ਤੋਂ ਆ ਰਿਹਾ ਸੀ ਮੋਟਰਸਾਈਕਲ, ਤਾਂ ਉਹਨਾਂ ਨੂੰ ਦੇਖ ਕੇ ਪਿੱਛੇ ਨੂੰ ਮੁੜਨ ਲੱਗਾ, ਉਹਨਾਂ ਨੇ ਘੇਰ ਲਿਆ। ਫਿਰ ਉਹਦੇ ਜਿਹੜਾ ਡੱਬ 'ਚੋਂ ਨਾ ਇੱਕ ਪਿਸਟਲ ਡਿੱਗ ਗਿਆ। ਉਹਦੇ ਕਰਕੇ ਫਿਰ ਉਹਨਾਂ ਨੂੰ ਜਦੋਂ ਇਹ ਲੱਗਿਆ ਵੀ ਪਿਸਟਲ ਡਿੱਗ ਗਿਆ, ਵੀ ਇਹਦੇ ਕੋਲ ਕੋਈ ਗਲਤ ਸਮਾਨ ਵੀ ਹੋ ਸਕਦਾ, ਫਿਰ ਉਹਨੂੰ ਕਾਬੂ ਕਰ ਲਿਆ। ਫਿਰ ਉਹਨੂੰ ਮੌਕੇ ਤੇ ਉੱਥੇ ਮੈਨੂੰ ਬੁਲਾਇਆ, ਫਿਰ ਮੌਕੇ ਤੇ ਜਾ ਕੇ ਮੈਂ ਸਾਰੀ ਕਾਰਵਾਈ ਕਰੀ ਆ। ਉਹ ਤੋਂ 40 ਗ੍ਰਾਮ ਨਸ਼ੀਲਾ ਚਿੱਟਾ ਪਾਊਡਰ ਬਰਾਮਦ ਹੋਇਆ ਤੇ ਇੱਕ ਦੂਜਾ 9 mm ਪਿਸਟਲ ਤੇ ਦੋ ਜਿੰਦਾ ਕਾਰਤੂਸ। ਤੇ ਉਹ ਤੋਂ ਬਾਅਦ ਹੁਣ ਅੱਜ ਕੋਰਟ 'ਚ ਪੇਸ਼ ਕਰਕੇ 2 ਦਿਨ ਦਾ ਰਿਮਾਂਡ ਲਿਆ ਉਹਦਾ। ਅੱਗੇ ਦੇਖਦੇ ਹਾਂ ਕਿਹਦਾ ਕਿਹਦਾ ਨਾਂ ਲੈਂਦਾ ਵੀ ਕਿੱਥੋਂ ਚਿੱਟਾ ਲਿਆ ਆ।
ਜਿਹੜੀ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਕੁਝ ਪਾਇਆ ਗਿਆ ਜੀ, ਕਿਹਦਾ ਨਾਮ ਲਿਆ ਵੈਸੇ ਕਿ ਨਹੀਂ?
ਨਹੀਂ, ਹਲੇ ਫਿਲਹਾਲ ਨਹੀਂ ਲਿਆ, ਪਰ ਦੋ ਕੁ ਬੰਦਿਆਂ ਦੇ ਹੈਗੇ ਆ। ਇੱਕ ਵੈਪਨ ਦਾ ਕਹਿ ਰਿਹਾ ਕਿਸੇ ਕੋਲ, ਉਹ ਦੋਵੇਂ ਪਾਸੇ ਜਾ ਕੇ ਇਨਵੈਸਟੀਗੇਟ ਕਰਕੇ ਉਹਨੂੰ ਬਰਾਮਦ ਕਰਨ ਦੀ ਕੋਸ਼ਿਸ਼ ਕਰਨੀ।
ਵੈਪਨ ਦਾ ਦੱਸਿਆ ਨਾ ਕਿੱਥੋਂ ਆਇਆ ਇਹਦੇ ਕੋਲ ਵੈਪਨ ਜੀ?
ਵੈਪਨ ਹਲੇ ਫਿਲਹਾਲ ਤਾਂ ਇਹ ਦੱਸਦਾ ਵੀ ਮੈਨੂੰ ਨਹਿਰ ਤੋਂ ਕਿਤੋਂ ਮਿਲਿਆ ਸੀਗਾ, ਪਰ 2 ਸਾਲ ਤੋਂ ਇਹਦੇ ਕੋਲ ਸੀਗਾ।
ਠੀਕ।